ਕਬੱਡੀ ਪਹਿਲਾਂ ਖੇਡਦਾ ਵੀ ਰਿਹਾ ਜੀ, ਅ, ਵਜਨੀ ਕਬੱਡੀ।
ਜੀ ਜੀ ਜੀ।
ਜਦੋਂ ਅ, ਮੈਂ ਇਹ ਵੀ ਦੱਸ ਦੇਵਾਂ, ਉਸਤਾਦ ਜੀ ਨੇ ਸਾਡੀ ਇੰਨੀ ਕੁ ਮਿਹਨਤ ਕਰਾਈ ਆ ਕਿ ਉਹ ਮਿਹਨਤ ਆ ਜਿਹੜੀ ਅੱਜ ਰੰਗ ਲਿਆ ਰਹੀ ਹੈ।
ਹੂੰ ਜੀ, ਵਾਹ।
ਮੈਨੂੰ ਖੇਡਣ ਦਾ ਸ਼ੌਂਕ ਕਿਤੇ ਕਬੱਡੀ ਖੇਡ, ਕਿਉਂਕਿ ਉਮਰ ਹੀ ਉਹੋ ਜਿਹੀ ਹੁੰਦੀ ਹੈ ਜੀ ਛੋਟੀ, ਕਿਤੇ ਕਬੱਡੀ ਖੇਡਣ ਵੱਲ ਸਾਡੀ ਮੇਰੀ ਰੁਚੀ ਹੋ ਜਾਣੀ, ਕਿਤੇ ਕ੍ਰਿਕਟ ਖੇਡਣ ਵੱਲ।
ਹੂੰ ਹੂੰ ਹੂੰ
ਤੇ ਉਸਤਾਦ ਜੀ ਦਾ ਇਹ ਰੁਟੀਨ ਸੀ ਕਿ ਉਹਨਾਂ ਨੇ ਸ਼ਾਮ ਨੂੰ ਸਾਡੀ ਰਿਹਰਸਲ ਕਰਵਾਉਣੀ ਕਰਵਾਉਣੀ ਹੈ, ਜਿਵੇਂ ਮਰਜ਼ੀ ਅਸੀਂ ਟਾਈਮ ਕੱਢੀਏ, ਕੁਛ ਮਰਜ਼ੀ ਕਰੀਏ।
ਹੂੰ ਹੂੰ
ਆ ਚਲੋ ਰਿਹਰਸਲ ਮਤਲਬ ਥੋੜ੍ਹੇ ਮਨ ਨਾਲ ਲਾਉਂਦੇ ਰਹੇ ਵੀ ਚਲੋ ਉਦੋਂ ਉਮਰ ਹੀ ਉਹੋ ਜਿਹੀ ਹੁੰਦੀ ਹੈ।
ਜੀ।
ਫਿਰ ਮੈਂ ਵਿੱਚ ਦੀ ਬਹਾਨੇ ਬਣਾਉਣੇ ਤੇ ਉਸਤਾਦ ਜੀ ਮੈਨੂੰ ਖੇਤ ਕੰਮ ਹੁੰਦਾ, ਮੈਂ ਆਹ ਕਰਨਾ, ਮੈਂ ਖੇਡਣਾ ਹੁੰਦਾ, ਸ਼ਾਮ ਨੂੰ ਰਿਹਰਸਲ ਬੰਦ ਕਰ ਦਿਓ।
ਹੂੰ ਹੂੰ ਹੂੰ
ਮੈਂ ਕਿਹਾ ਵੀ ਚਲੋ ਇੰਨੇ ਬਹਾਨੇ ਰਿਹਰਸਲ ਤੋਂ ਖਹਿੜਾ ਛੁੱਟ ਜੂ, ਕਿਉਂਕਿ ਉਮਰ ਨਦਾਨ ਹੁੰਦੀ ਹੈ, ਉਹ ਚੀਜ਼ ਦਾ ਆਪਾਂ ਨੂੰ ਰਿਜ਼ਲਟ ਦਾ ਪਤਾ ਨਹੀਂ ਹੁੰਦਾ।
ਹੂੰ ਹੂੰ
ਤੇ ਉਸਤਾਦ ਜੀ ਤਾਂ ਫਿਰ ਉਸਤਾਦ ਤਾਂ ਉਸਤਾਦ ਹੀ ਹੁੰਦੇ ਆ, ਉਹ ਆਂਹਦੇ ਕੋਈ ਗੱਲ ਨਹੀਂ, ਤੂੰ ਖੇਤ ਜਾ, ਤੂੰ ਖੇਡ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਰਿਹਰਸਲ ਤਾਂ ਲੱਗੂ ਸੁਬਾਹ ਆਇਆ ਕਰੋ।
ਹੂੰ ਹੂੰ ਹੂੰ
ਸੁਬਾਹ ਮੈਂ ਕਿਹਾ ਜੀ ਕਿੰਨੇ ਵਜੇ ਆਉਂਦੇ? ਚਾਰ ਵਜੇ ਆਓ, ਤਿੰਨ ਵਜੇ ਆਓ, ਪੰਜ ਵਜੇ ਆਓ, ਜਦੋਂ ਮਰਜ਼ੀ ਆਓ।
ਹੂੰ
ਰਿਹਰਸਲ ਉਹਨਾਂ ਨੇ ਮਿਸ ਨਹੀਂ ਕੀਤੀ।
ਹੂੰ
ਤੇ ਕਿਤੇ ਕਿਤੇ ਸੁਬਾਹ ਵੀ ਕਦੋਂ ਅਹ, ਨੀਂਦ ਆਉਣੀ ਤੇ ਮਨ 'ਚ ਬਹਾਨਾ ਸੋਚਣਾ ਵੀ ਉਸਤਾਦ ਜੀ ਨੂੰ ਕਹਿ ਦਾਂਗੇ ਵੀ ਅੱਜ ਅਲਾਰਮ ਨਹੀਂ ਵੱਜਿਆ, ਅੱਜ ਅੱਖ ਨਹੀਂ ਖੁੱਲੀ, ਅੱਜ ਸਾਤੋਂ ਉੱਠਿਆ ਨਹੀਂ ਗਿਆ।
ਹੂੰ ਹਾਂਜੀ।
ਤੇ ਪਰ ਦੂਜੇ ਦਿਨ ਉਸਤਾਦ ਜੀ ਵੈਸੇ ਕੁਛ ਨਹੀਂ ਕਹਿੰਦੇ ਸੀ, ਪਿਆਰ ਬਹੁਤ ਕਰਦੇ ਸੀ, ਪਰ ਜਿੱਦੇ ਰਿਹਰਸਲ ਤੋਂ ਮਿਸ ਹੋ ਜਾਣਾ ਉਹਦੇ ਉਹਨਾਂ ਨੇ ਜੁਰਮਾਨਾ ਲਾ ਦੇਣਾ ਵੀ ਤੈਨੂੰ ਜੁਰਮਾਨਾ ਤੁਹਾਨੂੰ ਜ਼ਰੂਰ ਲੱਗੂਗਾ ਜਿਹੜਾ ਬੰਦਾ ਸਾਡੇ ਤਿੰਨਾਂ ਚੋਂ ਮਿਸ ਹੋਇਆ।
ਹਾਂਜੀ। ਹਾਂ। ਅੱਛਾ ਜੀ। ਕੀ ਲਾਉਂਦੇ ਸੀ ਜੁਰਮਾਨਾ?
ਇਹ ਜੁਰਮਾਨਾ ਬਸ ਜਵਾਕਾਂ ਵਾਲੇ ਜੁਰਮਾਨੇ ਸੀ ਵੀ ਅਹ, ਇੰਨੇ ਦਾ ਸਮਾਨ ਹੱਟੀ ਤੋਂ ਬਾਲੂ ਸ਼ਾਹੀਆਂ ਲੈ ਕੇ ਤੁਸੀਂ ਆਪਸ ਵਿੱਚ ਵੰਡ ਕੇ ਖਾ ਲਓ, ਨਾਲੇ ਤਾਂ ਮੋਹ ਪਿਆਰ ਬਣਿਆ ਰਹਿੰਦਾ ਸੀ, ਨਾਲੇ ਆਪਦੇ ਯਾਰਾਂ ਦੋਸਤਾਂ ਨੂੰ। ਫਿਰ ਉਹ ਜੁਰਮਾਨਿਆਂ ਤੋਂ ਡਰਦੇ ਡਰਦੇ ਤੇ ਫਿਰ ਰਿਹਰਸਲ ਵਾਲੇ ਪਾਸੇ ਨੂੰ ਅਸੀਂ ਪੱਕਾ ਹੀ ਹੋ ਗਏ।
ਹਾਂਜੀ।